ਚ ਰੋਲਦਾ ਰੋਲਦਾ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਪ੍ਰੀਤ ਲਗਾਈ। ਇੱਕ ਉਤਮ ਪੰਥ ਇੱਕ। ਉਹ ਕਹਿੰਦਾ ਮੈਂ ਬਾਈ ਗਾਮੇ ਦਾ ਭਤੀਜਾ। ਇੱਕ ਅਰਦਾਸ। ਤਾਂ ਸਾਡਾ ਤਾਲਮੇਲ ਉਹਨਾਂ ਨਾਲ ਸੀ, ਤਾਂ ਸਾਡੀ ਕੱਲੀ ਕੱਲੀ ਗੱਲ ਦਾ ਖਿਆਲ ਰੱਖਿਆ। Thank you Krishan ਜੀ, ਬਹੁਤ ਮਿਹਰਬਾਨੀ, ਸ਼ੁਕਰੀਆ। ਅਵਲ ਹਮਦ ਸੁਣਾ।
ਇਹੀ ਸਾਡੀ ਮੰਗ ਹੈ। ਹੁਣ ਜਿਵੇਂ ਪੜ੍ਹੇ ਲਿਖੇ ਨੌਜਵਾਨ ਨੇ, ਇਹਨਾਂ ਜਿਵੇਂ ਫੌਜ ਦੇ ਸਰਵਿਸ ਕੀਤੀ, ਕੈਪਟਨ ਹੈ, ਸਾਡੀ ਇਹੋ ਮੰਗ ਹੈ, ਪੜ੍ਹੇ ਲਿਖੇ ਇੱਕ ਇਮਾਨਦਾਰ ਫੌਜੀ ਬੰਦੇ ਨੂੰ ਟਿਕਟ ਦੇ ਕੇ ਇਸ ਹਲਕੇ ਦੀ ਨੁਮਾਇੰਦਗੀ ਦਿੱਤੀ ਜਾਵੇ।
ਧੰਨਵਾਦ ਬਾਈ।
ਧੰਨਵਾਦ।
ਬਾਈ ਜੀ, ਅੱਜ ਕਿਸ ਸੰਬੰਧ ਦੇ ਵਿੱਚ ਇਹ ਜਿਹੜੀ ਰੈਲੀ ਹੈ ਕੀਤੀ ਗਈ ਹੈ?
ਅੱਜ ਦੀ ਜੋ ਰੈਲੀ ਦਾ ਮੇਨ ਏਜੰਡਾ ਸੀ, ਜਿਹੜੀਆਂ ਸਾਡੀਆਂ ਕੁਝ ਜ਼ਮੀਨਾਂ ਜਿਹੜੀਆਂ ਸਾਡੇ 2007 ਦੇ ਵਿੱਚ ਸਾਡੇ ਜ਼ਮੀਨਾਂ ਖੋਹੀਆਂ ਗਈਆਂ, ਜਿਹੜੀ ਪਾਲਿਸੀ 2007 ਦੀ ਸੀ, ਉਹ ਜ਼ਮੀਨਾਂ ਅਸੀਂ ਅਧਿਕਾਰ ਜਿਹੜੇ ਸਾਡੇ ਸੀ, ਸਾਡੇ ਪੂਰਵਜਾਂ ਨੇ, ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਦੇ ਨਾਲ ਉਹ ਜ਼ਮੀਨਾਂ ਬਣਾਈਆਂ ਸੀ। ਲੇਕਿਨ ਮੈਂ ਉਹ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰਾਂ ਕੋਲ ਕਿਸ ਤਰ੍ਹਾਂ ਦਾ ਹੱਕ ਆ, ਇੱਕ ਸਾਈਡ ਤੇ ਤੁਸੀਂ ਸਾਡੇ ਤੋਂ ਪੈਸਾ ਜਮ੍ਹਾਂ ਕਰਾ ਕੇ ਇੱਕ ਪੱਕੇ ਤੌਰ ਤੇ ਸਾਡੇ ਨਾਲ ਪੱਕੀਆਂ ਕੀਤੀਆਂ। ਦੂਜੀ ਗੱਲ, ਜਿਹੜੀ ਅੱਜ ਦੀ ਜਿਹੜੀ ਰੈਲੀ ਦਾ ਮੇਨ ਏਜੰਡਾ ਹੈ, ਸਾਡਾ ਜਿਹੜਾ ਜਾਤੀ ਮੁਕਤ ਦਾ, ਉਹ ਜਿਹੜਾ ਸਾਨੂੰ ਭਾਰਤ ਸਰਕਾਰ ਵੱਲੋਂ ਸਾਨੂੰ ਬਿਲਕੁਲ ਪਰਮਿਟਡ ਆ ਔਰ ਪਾਰਲੀਮੈਂਟ ਦੇ ਵਿੱਚ ਵੀ ਜਿਹੜਾ ਸਾਨੂੰ ਐਸਸੀ ਦਾ ਦਰਜਾ ਮਿਲਿਆ ਹੈ ਔਰ ਜਿਹੜੀ ਸਾਡੀ ਇੱਕ ਮੁੱਖ ਜਾਤੀ ਦਾ ਜਿਹੜਾ ਸਾਡਾ ਰਹਿੰਦਾ ਹੈ, ਅਸੀਂ ਅਪੀਲ ਕਰਦੇ ਹਾਂ ਅੱਜ ਦੀ ਪੰਜਾਬ ਸਰਕਾਰ ਨੂੰ ਵੀ ਕਿ ਅਸੀਂ ਉਹਦੇ ਉੱਤੇ ਵਿਚਾਰ ਚਰਚਾ ਕਰੀਏ, ਕਿਉਂਕਿ ਸਾਡੇ ਜਿਹੜੇ ਜਰਾਇਮ ਪੇਸ਼ੇ ਤੋਂ ਅਸੀਂ ਪਿਛੋਕੜ ਸਾਡਾ ਜਿਹੜਾ ਜਰਾਇਮ ਪੇਸ਼ੇ ਤੋਂ ਆ ਔਰ ਸਾਡੀਆਂ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਉਹ ਬਿਲਕੁਲ ਸਰਕਾਰਾਂ ਜਾਣਦੀਆਂ ਚੰਗੀ ਤਰ੍ਹਾਂ, ਕਿਉਂਕਿ ਇਹਦੇ ਉੱਤੇ ਅੱਜ ਵਿਚਾਰ ਚਰਚਾ ਕੀਤੀ। ਜਿੰਨੇ ਸਾਡੇ ਰਾਏ ਸਿੱਖ ਕਮਿਊਨਿਟੀ ਦੇ ਜੋ ਲੀਡਰ ਸਾਹਿਬਾਨ, ਜੋ ਸਾਡੇ ਪ੍ਰਧਾਨ ਸਾਹਿਬਾਨ, ਜੋ ਹੋਰ ਸਾਡੇ ਸਰਪੰਚ ਸਾਹਿਬਾਨ ਔਰ ਕਾਫੀ ਵੱਡੇ ਬੁਲਾਰੇ ਪਹੁੰਚੇ, ਸਾਰੇ ਜਿਹੜੀ ਵਿਚਾਰ ਚਰਚਾ ਹੈ ਇਹਦੇ ਉੱਤੇ ਅੱਜ ਕੀਤੀ ਆ। ਅਗਲਾ ਜਿਹੜਾ ਸਮਾਂ ਹੈ ਉਹ ਅੱਗੇ ਲਿਖਿਆ ਜਾਏਗਾ।
ਕਿੱਦਾਂ ਦਾ ਸਮਰਥਨ ਮਿਲਿਆ ਜੀ ਜਿਹੜੇ ਅੱਜ ਲੋਕ ਆਏ ਇੱਥੇ ਜੀ?
ਅੱਜ ਦਾ ਸਮਰਥਨ ਦਿਲ ਭਰ ਖੁਸ਼ ਹੋ ਗਿਆ ਹੈ ਔਰ ਜੋ ਅੱਜ ਦਾ ਸਮਰਥਨ ਹੈ, ਅੱਜ ਦੁਨੀਆ ਨੇ ਇੱਕ ਸਾਬਤ ਕੀਤਾ ਹੈ, ਅਸੀਂ ਅੰਗਰੇਜ਼ ਸਿੰਘ ਬੜਵਾਲ ਦੇ ਨਾਲ ਹਾਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੱਕ ਇੱਕ ਕਦਮ ਚੱਲ ਕੇ ਆਏ।
ਟਿਕਟ ਦੇ ਵੀ ਤੁਸੀਂ ਦਾਅਵੇਦਾਰ ਹੋ, ਇੱਥੇ ਕਾਫੀ ਸਟੇਜ ਤੇ ਵੀ ਲੋਕਾਂ ਨੇ ਇਸ ਗੱਲ ਦਾ
ਮੰਗ ਕੀਤੀ ਹੈ ਜੀ, ਬਰਾਦਰੀ ਵੱਲੋਂ ਮੰਗ ਕੀਤੀ ਗਈ ਹੈ ਵੀ ਟਿਕਟ ਮਿਲਣੀ ਚਾਹੀਦੀ ਹੈ।
ਕੀ ਤੁਸੀਂ ਦਾਅਵਾ ਕਰੋਗੇ?
ਦੇਖੋ ਜੀ, ਬਰਾਦਰੀ ਮੰਗ ਕਰਦੀ ਆ ਤਾਂ ਇੱਕ ਬਰਾਦਰੀ ਦਾ ਜਿਹੜਾ ਪਿਆਰ ਆ, ਉਹ ਬਰਾਦਰੀ ਦਾ ਮੇਰਾ ਜੋ ਪਿਆਰ ਹੈ ਮੈਂ ਸਿਰ ਮੱਥੇ ਕਰਦਾ, ਮੈਂ ਕਬੂਲਦਾ। ਔਰ ਜਿਸ ਤਰ੍ਹਾਂ ਪਾਰਟੀ ਦੇ ਵਿੱਚ ਮੈਂ ਰਹਿਣਾ ਔਰ ਪਾਰਟੀ ਦਾ ਜੋ ਹੁਕਮ ਹੋਏਗਾ ਮੈਂ ਪਾਰਟੀ ਦੇ ਨਾਲ ਖੜੂੰਗਾ।
ਫੌਜੀ ਸਾਹਿਬ, ਜੇਕਰ ਟਿਕਟ ਨਹੀਂ ਦਿੰਦੀ ਆਮ ਆਦਮੀ ਪਾਰਟੀ ਫਿਰ ਜੀ?
ਦੇਖੋ ਜੀ, ਮੈਂ ਪਹਿਲਾਂ ਕਹਿ ਚੁੱਕਾ, ਜੋ ਪਾਰਟੀ ਦਾ ਹੁਕਮ ਹੋਏਗਾ ਮੈਂ ਉਹਦੇ ਨਾਲ ਖੜ੍ਹਾ।
Okay sir.
ਠੀਕ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬੱਲੂਆਣਾ ਹਲਕੇ ਤੋਂ ਪਹੁੰਚਿਆ, ਪਰਸੋਂ ਦਾ ਆਇਆ, ਜੋ ਕਿ ਫਿਰੋਜ਼ਪੁਰ ਲੋਕ ਸਭਾ 'ਚ ਹੀ ਆਉਂਦਾ ਹੈ ਬੱਲੂਆਣਾ ਹਲਕਾ। ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ 'ਚ ਵੱਖ-ਵੱਖ ਸਰਕਾਰਾਂ ਆਈਆਂ, ਪਰ ਆਪਣੇ ਲੋਕਾਂ ਦਾ ਵਿਕਾਸ ਨਹੀਂ ਕਰ ਸਕੀਆਂ। ਅਜੇ ਵੀ ਤੁਸੀਂ ਇਹਨਾਂ ਪਿੰਡਾਂ 'ਚ ਜਾਓਗੇ, ਸੜਕਾਂ 'ਚ ਟੋਏ। ਕੱਲ੍ਹ ਮੈਂ ਆਇਆ, ਮਾਛੀਵਾੜਾ ਰੋਡ ਤੋਂ ਇੱਧਰ ਆ ਰਿਹਾ ਸੀ, ਮਮਦੋਟ ਸਾਈਡ, ਸਾਰੀ ਸੜਕ ਟੁੱਟੀ ਹੈ। ਮੈਨੂੰ ਇੱਕ ਵੀਰ ਦੱਸ ਰਿਹਾ ਸੀ, ਕਿਉਂਕਿ ਮੇਰਾ ਹਲਕਾ ਤਾਂ ਬਹੁਤ ਦੂਰ ਹੈ ਬੱਲੂਆਣਾ, ਕਹਿੰਦੇ ਵੀ ਸੜਕ ਅੱਧੀ ਬਣ ਗਈ, ਅੱਧੀ ਰੁਕ ਗਈ। ਮੈਂ ਕਿਉਂ ਰੁਕ ਗਈ? ਕਹਿੰਦੇ ਐਮਪੀ ਸਾਹਿਬ ਜੋ ਕਿ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਕੋਈ ਸਾਈਨ ਸੂਨ ਹੋਣ ਵਾਲੇ ਰਹਿੰਦੇ ਆ ਤੇ ਉਹ ਰੋਕ ਦਿੱਤੀ। ਇਹ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਅਸੀਂ ਲੋਕ ਇਹਨਾਂ ਨੂੰ ਆਪਦੀਆਂ ਆਵਾਜ਼ਾਂ ਚੁੱਕਣ ਵਾਸਤੇ ਬਣਾਉਂਦੇ ਹਾਂ। ਅਸੀਂ ਵੋਟਾਂ ਪਾਉਂਦੇ ਹਾਂ, ਸਾਡੀਆਂ ਵੋਟਾਂ ਨੇ ਇਹਨਾਂ ਨੂੰ ਬਣਾ ਕੇ। ਜਿੰਨਾ ਜਦੋਂ ਸੁਖਬੀਰ ਸਿੰਘ ਬਾਦਲ ਜੀ ਨੂੰ ਟਿਕਟ ਮਿਲੀ ਸੀ, ਲੋਕਾਂ 'ਚ ਉਤਸ਼ਾਹ ਬਹੁਤ ਸੀ ਵੀ ਇੱਕ ਵੱਡੇ ਲੀਡਰ ਆਏ ਆ, ਐਮਪੀ ਬਣਾ ਕੇ ਭੇਜੋ, ਸਾਡੇ ਕੰਮ ਕਰੋ। ਪਰ ਜਿੰਨੀ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋ ਸਕੀ ਉਹਨਾਂ ਦੀ ਪੂਰੀ। ਹੁਣ ਅਸੀਂ ਦੇਖਦੇ ਹਾਂ ਜਿਵੇਂ ਫੌਜੀ ਅੰਗਰੇਜ਼ ਸਿੰਘ ਬਾਬਾ ਜੀ ਨੇ, ਇਹਨਾਂ ਕੋਲ ਸਾਰਾ ਕੁਝ ਹੈ, ਇਹਨਾਂ ਦੀ ਉੱਪਰ ਹਾਈ ਕਮਾਨ ਤੱਕ ਪਹੁੰਚ ਹੈ। ਰਾਘਵ ਚੱਢਾ ਜੀ ਨਾਲ ਬਹੁਤ ਵਧੀਆ ਇਹਨਾਂ ਦੇ ਸੰਬੰਧ ਨੇ, ਕੇਜਰੀਵਾਲ ਜੀ ਨਾਲ, ਸੰਦੀਪ ਪਾਠਕ ਜੀ ਦੀ ਟੀਮ 'ਚ ਕੰਮ ਕਰਦੇ ਨੇ। ਸਾਨੂੰ ਉਮੀਦ ਹੈ ਕਿ ਇਹਨਾਂ ਨੂੰ ਟਿਕਟ ਮਿਲੂਗੀ ਆਮ ਆਦਮੀ ਪਾਰਟੀ ਵੱਲੋਂ। ਅਸੀਂ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਤੇ ਸਾਡੇ ਏਰੀਏ ਦਾ ਵਿਕਾਸ ਕਰਾਂਗੇ।
ਨੌਜਵਾਨਾਂ।